ਆ punjab ਦੇ ਵਿੱਚ ਬਾਰ-ਬਾਰ shiv sena ਵਾਲੇ ਤੇ ਹੋਰ ਇਹਨਾਂ ਦੇ ਨਾਲ ਦੇ, ਜਿਹੜਾ Jalandhar ਦੇ ਵਿੱਚ ਕੁੜੀ ਨੂੰ ਬਲਾਤਕਾਰ ਕਰਕੇ ਮਾਰਿਆ ਗਿਆ, 13 ਸਾਲਾਂ ਕੁੜੀ ਨੂੰ, ਉਹਦੇ 'ਤੇ ਬਿਆਨ ਦੇ ਰਹੇ ਨੇ ਕਿ ਹੁਣ ਕਿਉਂ ਨਹੀਂ ਉਹ ਬਾਹਰ ਆਉਂਦੇ ਜਿਹੜੇ ਕਹਿੰਦੇ ਸੀ punjab 'ਚੋਂ ਭਈਏ ਭਜਾਓ, ਜਦੋਂ ਭਈਆਂ ਨੇ ਇਹੋ ਜਿਹਾ ਕੰਮ ਕੀਤਾ ਸੀ। ਭਾਈ ਅਸੀਂ ਬਾਹਰ ਹਾਂ, ਅਸੀਂ ਕਿਤੇ ਨਹੀਂ ਗਏ। ਅਸੀਂ ਅੱਜ ਵੀ ਕਹਿੰਦੇ ਹਾਂ ਅਤੇ ਡੰਕੇ ਦੀ ਚੋਟ 'ਤੇ ਕਹਿੰਦੇ ਹਾਂ ਕਿ ਜਿਵੇਂ ਅਸੀਂ ਭਈਏ ਭਜਾਉਣ ਨੂੰ ਕਿਹਾ ਸੀ, ਜੇ ਇਹ ਵੀ ਧੱਕੇ ਚੜ੍ਹ ਗਿਆ, ਇਹਨੂੰ ਵੀ ਛੱਡਾਂਗੇ ਨਹੀਂ। ਇਹ ਉਹਨਾਂ ਲੋਕਾਂ ਦੀ ਗਲਤੀ ਆ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੇ ਪੁਲਿਸ ਦੇ ਹਵਾਲੇ ਕਿਉਂ ਕੀਤਾ? ਇਹੋ ਜਿਹੇ ਦਰਿੰਦਿਆਂ ਨੂੰ ਕੋਹ ਕੋਹ ਕੇ ਉਸੇ ਵੇਲੇ ਮਾਰ ਦੇਣਾ ਚਾਹੀਦਾ, ਝਟਕਾ ਦੇਣਾ ਚਾਹੀਦਾ ਜਾਂ ਜਿਉਂਦਿਆਂ ਨੂੰ ਅੱਗ ਲਾ ਦੇਣੀ ਚਾਹੀਦੀ ਆ। ਅਸੀਂ ਅੱਜ ਵੀ ਡੰਕੇ ਦੀ ਚੋਟ 'ਤੇ ਕਹਿੰਦੇ ਹਾਂ, ਫਰਕ ਨਹੀਂ ਪੈਂਦਾ ਵੀ ਉਹਨੇ ਕਿਰਪਾਨ ਪਾਈ ਹੋਈ ਸੀ, ਸਗੋਂ ਅਸੀਂ ਤਾਂ ਪਹਿਲਾਂ ਕਹਾਂਗੇ ਵੀ ਉਹਨੂੰ ਮਾਰੋ, ਉਹ sikhi ਨੂੰ ਬਦਨਾਮ ਕਰ ਰਿਹਾ, ਇਹੋ ਜਿਹਿਆਂ ਨੂੰ ਮਾਰ ਦੇਣਾ ਚਾਹੀਦਾ, ਨਹੀਂ ਛੱਡਣਾ ਚਾਹੀਦਾ। ਅਸੀਂ ਸਰੇਆਮ ਕਹਿ ਰਹੇ ਹਾਂ, ਅਸੀਂ ਨਹੀਂ ਛੁਪਦੇ, ਆਪਣੀਆਂ ਗੱਲਾਂ 'ਤੇ ਖੜ੍ਹੇ ਹਾਂ ਤਾਂ ਮਤਲਬ ਖੜ੍ਹੇ ਹਾਂ। ਜਿਹੜਾ punjab ਦੇ ਵਿੱਚ ਗੰਦ ਪਾਉਂਦਾ, ਚਾਹੇ ਉਹ ਭਈਆ, ਚਾਹੇ ਉਹ ਕੇਸਾਧਾਰੀ ਆ, ਚਾਹੇ ਉਹਨੇ ਕਿਰਪਾਨ ਪਾਈ ਹੋਈ ਆ, ਚਾਹੇ ਉਹ ਕਿਸੇ ਵੀ ਧਰਮ ਦਾ ਬਣ ਕੇ ਸਾਹਮਣੇ ਆ ਰਿਹਾ, ਉਹਨੂੰ ਝਟਕਾ ਦੇਣਾ ਚਾਹੀਦਾ। ਉਹਨੂੰ punjab ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਜਾਂ ਤਾਂ ਉਹਨੂੰ ਮਾਰ ਦਿਓ ਜਾਂ ਉਹਨੂੰ punjab ਦੇ ਵਿੱਚੋਂ ਬਾਹਰ ਕੱਢੋ, ਸਿੱਧੀ ਗੱਲ ਆ। ਇਹੋ ਜਿਹੇ ਲੋਕ ਹੱਕਦਾਰ ਨਹੀਂ ਹੈਗੇ ਸਾਡੇ ਸਮਾਜ ਦੇ ਵਿੱਚ ਰਹਿਣ ਦੇ, ਜਿਹੜੇ ਬੱਚਿਆਂ ਨੂੰ ਖਰਾਬ ਕਰਦੇ ਆ ਅਤੇ ਕੁੜੀਆਂ ਨੂੰ ਖਰਾਬ ਕਰਦੇ ਨੇ।